ਤੁਹਾਨੂੰ ਕਿਵੇਂ ਲੱਗੇਗਾ ਜੇਕਰ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਸਾਹਮਣੇ ਜਿਹੜਾ ਇਨਸਾਨ ਬੈਠਾ ਹੈ ਉਹ ਸੱਚ ਬੋਲ ਰਿਹਾ ਹੈ ਜਾਂ ਝੂਠ ਬੋਲ ਰਿਹਾ ਹੈ? ਜੇਕਰ ਅਸੀਂ ਇਹ ਗੱਲ ਦਾ ਪਤਾ ਲਗਾ ਲਈਏ ਤਾਂ ਇਹ ਸਾਡੇ ਲਈ ਕਿੰਨੇ ਫਾਇਦੇ ਵਾਲੀ ਗੱਲ ਹੈ। ਸਾਈਕੋਲੋਜੀ ਜਾਣੀ ਕਿ ਮਨੋਵਿਗਿਆਨ ਦੇ ਅਨੁਸਾਰ ਇਹ ਪਤਾ ਲਗਾਉਣਾ ਕਿ ਸਾਹਮਣੇ ਵਾਲਾ ਇਨਸਾਨ ਕੀ ਝੂਠ ਬੋਲ ਰਿਹਾ ਹੈ, ਇਹ ਥੋੜਾ ਜਿਹਾ ਮੁਸ਼ਕਲ ਤਾਂ ਹੈ, ਪਰ ਸਿਚੁਏਸ਼ਨ ਅਤੇ ਕੰਡੀਸ਼ਨ ਦੇ ਉੱਪਰ ਜੇਕਰ ਆਪਾਂ ਧਿਆਨ ਦਈਏ ਤਾਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਸਾਹਮਣੇ ਵਾਲਾ ਇਨਸਾਨ ਸੱਚ ਬੋਲ ਰਿਹਾ ਹੈ ਜਾਂ ਝੂਠ ਬੋਲ ਰਿਹਾ ਹੈ। ਹਾਲਾਂਕਿ ਝੂਠ ਬੋਲਣ ਵਾਲੇ ਇਨਸਾਨ ਦੇ ਬਿਹੇਵੀਅਰ, Body Language ਤੇ ਉਸ ਦੇ ਗੱਲ ਕਰਨ ਦੇ ਤਰੀਕੇ ਦੇ ਵਿੱਚ ਕੁਝ ਕਾਮਨ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਪਤਾ ਲਗਾ ਸਕਦੇ ਹਾਂ ਕਿ ਸਾਹਮਣੇ ਵਾਲਾ ਇਨਸਾਨ ਝੂਠ ਬੋਲ ਰਿਹਾ ਹੈ। Body Language ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਈ ਕੰਟੈਕਟ ਦੀ। ਉਹ ਇੱਕ ਡਿਲੂਜਨ ਕ੍ਰੀਏਟ ਕਰਦਾ ਹੈ ਤੇ ਕੋਸ਼ਿਸ਼ ਕਰਦਾ ਹੈ ਤੁਹਾਡੇ ਨਾਲ ਗੱਲ ਕਰਦੇ ਸਮੇਂ ਜਾਂ ਤਾਂ ਤੁਹਾਡੀਆਂ ਅੱਖਾਂ ਦੇ ਵਿੱਚ ਹੀ ਦੇਖੀ ਜਾਵੇਗਾ ਜਾਂ ਫਿਰ ਬਾਰ-ਬਾਰ ਇੱਧਰ ਉੱਧਰ ਨੂੰ ਦੇਖੇਗਾ। ਤੁਹਾਡੇ ਨਾਰਮਲ ਬਿਹੇਵੀਅਰ ਦੇ ਨਾਲ ਤੁਹਾਡੇ ਨਾਲ ਗੱਲ ਨਹੀਂ ਕਰੇਗਾ, ਨਾਰਮਲ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਨਹੀਂ ਕਰੇਗਾ ਜਾਂ ਨਜ਼ਰਾਂ ਚੁਰਾਏਗਾ ਜਾਂ ਬਹੁਤ ਜ਼ਿਆਦਾ ਨਜ਼ਰਾਂ ਤੁਹਾਡੀਆਂ ਅੱਖਾਂ ਦੇ ਵਿੱਚ ਪਾਈ ਰੱਖੇਗਾ ਤੇ ਉਹ ਆਪਣੇ ਗੱਲਬਾਤ ਕਰਨ ਲੱਗਾ ਬਹੁਤ ਜ਼ਿਆਦਾ ਐਫਰਟ ਲਾਉਂਦਾ ਹੈ ਆਪਣੀ ਗੱਲ ਦੇ ਵਿੱਚ। ਜੇਕਰ ਕੋਈ ਇਹ ਚੀਜ਼ਾਂ ਕਰਦਾ ਹੈ ਤਾਂ ਇਸ ਦਾ ਮਤਲਬ ਹੰਡਰਡ ਪਰਸੈਂਟ ਉਹ ਇਨਸਾਨ ਝੂਠ ਬੋਲ ਰਿਹਾ ਹੈ, ਮਤਲਬ ਕਿ ਉਹ ਝੂਠ ਬੋਲਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਫਿਰ ਕੋਈ ਗੱਲ ਹੈ ਜਿਹੜਾ ਉਹ ਤੁਹਾਡੇ ਤੋਂ ਲੁਕਾ ਰਿਹਾ ਹੈ। Body Language ਦੀ ਗੱਲ ਕਰੀਏ ਤਾਂ ਬਿਨਾਂ ਵਜ੍ਹਾ ਹਿੱਲਣਾ ਵੀ ਇੱਕ ਸਾਈਨ ਹੁੰਦਾ ਹੈ ਝੂਠ ਬੋਲਣ ਦਾ। ਇਸ ਚੀਜ਼ ਨੂੰ ਇੰਗਲਿਸ਼ ਦੇ ਵਿੱਚ ਫਲਿਟਿੰਗ ਕਿਹਾ ਜਾਂਦਾ ਹੈ। ਜਿਹੜਾ ਇਨਸਾਨ ਤੁਹਾਡੇ ਨਾਲ ਝੂਠ ਬੋਲ ਰਿਹਾ ਹੈ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਤੁਹਾਡੇ ਨਾਲ ਗੱਲ ਕਰਨ ਲੱਗਿਆ ਉਹ ਆਪਣੇ ਹੱਥਾਂ ਪੈਰਾਂ ਦੀ ਮੂਵਮੈਂਟ ਬਹੁਤ ਜ਼ਿਆਦਾ ਵਧਾਵੇਗਾ, ਇੱਧਰ ਉੱਧਰ ਨੂੰ ਬਹੁਤ ਜ਼ਿਆਦਾ ਆਪਣੇ ਹੱਥ ਪੈਰ ਹਿਲਾਵੇਗਾ ਤੇ ਬਾਰ-ਬਾਰ ਉਹ ਆਪਣੇ ਨੱਕ ਨੂੰ, ਕੰਨ ਨੂੰ ਅਤੇ ਮੂੰਹ ਦੇ ਉੱਪਰ ਹੱਥ ਲਗਾਵੇਗਾ। ਜਿਹੜਾ ਇਨਸਾਨ ਤੁਹਾਡੇ ਨਾਲ ਝੂਠ ਬੋਲ ਰਿਹਾ ਹੈ, ਉਸ ਦੀਆਂ ਗੱਲਾਂ ਤੇ ਹੱਥਾਂ ਪੈਰਾਂ ਦੀ ਜਿਹੜੀ ਮੂਵਮੈਂਟ ਹੋਵੇਗੀ ਉਹ ਆਪਸ ਦੇ ਵਿੱਚ ਮੈਚ ਨਹੀਂ ਕਰ ਰਹੀ ਹੋਵੇਗੀ। ਉਹ ਬਾਰ-ਬਾਰ ਤੁਹਾਡੇ ਨਾਲ ਗੱਲ ਕਰਦੇ ਸਮੇਂ ਅੰਗੜਾਈ ਲਵੇਗਾ ਜਾਂ ਫਿਰ ਆਪਣੀ ਗਰਦਨ ਨੂੰ ਬਾਰ-ਬਾਰ ਹੱਥ ਲਗਾਵੇਗਾ। ਇਹ ਵੀ ਇੱਕ ਸਾਈਨ ਹੁੰਦਾ ਹੈ ਕਿ ਸਾਹਮਣੇ ਵਾਲਾ ਇਨਸਾਨ ਝੂਠ ਬੋਲ ਰਿਹਾ ਹੈ। ਦੂਜਾ ਪੁਆਇੰਟ ਹੈ ਜੀ ਆਵਾਜ਼, ਜਾਂ ਕਹੀਏ ਵੌਇਸ ਅਤੇ ਸਪੀਚ। ਇੱਥੋਂ ਵੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਹਮਣੇ ਵਾਲਾ ਇਨਸਾਨ ਕੀ ਬੋਲ ਰਿਹਾ ਹੈ। ਜੇਕਰ ਉਹ ਨਾਰਮਲ ਪਿਚ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਰਿਹਾ ਹੈ ਜਿੱਦਾਂ ਉਹ ਵੈਸੇ ਕਰਦਾ ਹੈ, ਤਾਂ ਇਸ ਦਾ ਮਤਲਬ ਉਹ ਗੱਲਾਂ ਸੁਭਾਵਿਕ ਕਰ ਰਿਹਾ ਤੇ ਉਹ ਸੱਚ ਬੋਲ ਰਿਹਾ ਹੈ। ਜੇਕਰ ਉਸ ਦੀ ਆਵਾਜ਼ ਤੇਜ਼ ਹੈ ਜਾਂ ਫਿਰ ਉਹ ਬਹੁਤ ਜ਼ਿਆਦਾ ਸਲੋ ਗੱਲ ਕਰ ਰਿਹਾ ਹੈ, ਤਾਂ ਇਹ ਵੀ ਇੱਕ ਸਾਈਨ ਹੁੰਦਾ ਹੈ ਝੂਠ ਬੋਲਣ ਦਾ। ਜਾਂ ਫਿਰ ਉਸ ਦੀ ਆਵਾਜ਼ ਬਹੁਤ ਜ਼ਿਆਦਾ ਲੜਖੜਾਉਂਦੀ ਹੋਵੇਗੀ। ਝੂਠ ਬੋਲਣ ਵਾਲਾ ਇਨਸਾਨ ਜ਼ਿਆਦਾਤਰ ਬਾਰ-ਬਾਰ ਰੁਕ-ਰੁਕ ਕੇ ਗੱਲ ਕਰਦਾ ਹੈ। ਝੂਠ ਬੋਲਣ ਵਾਲੇ ਇਨਸਾਨ ਦੀ ਇੱਕ ਹੋਰ ਖਾਸੀਅਤ ਹੁੰਦੀ ਹੈ ਕਿ ਉਹ ਆਪਣੀ ਗੱਲ ਨੂੰ ਸਾਬਤ ਕਰਨ ਦੇ ਲਈ ਬਹੁਤ ਜ਼ਿਆਦਾ ਇੱਧਰ-ਉੱਧਰ ਦੀਆਂ ਤੁਹਾਨੂੰ ਡਿਟੇਲ ਦੇਵੇਗਾ, ਉਦਾਹਰਨਾਂ ਦੇਵੇਗਾ। ਜਦੋਂ ਇਨਸਾਨ ਝੂਠ ਬੋਲਦਾ ਹੈ ਤਾਂ ਉਹ ਆਪਣੀ ਗੱਲਾਂ ਦੇ ਵਿੱਚ ਅਨਕਨਸਿਸਟੈਂਸੀ ਰੱਖਦਾ ਹੈ ਜਾਂ ਇੱਧਰ-ਉੱਧਰ ਦੀਆਂ ਗੱਲਾਂ ਜ਼ਿਆਦਾ ਕਰਦਾ ਹੈ। ਜੇਕਰ ਝੂਠ ਬੋਲਣ ਵਾਲੇ ਇਨਸਾਨ ਤੋਂ ਤੁਸੀਂ ਬਾਰ-ਬਾਰ ਕੋਈ ਸਵਾਲ ਪੁੱਛੋਗੇ ਤਾਂ ਉਸ ਦਾ ਜਵਾਬ ਹਮੇਸ਼ਾ ਡਿਫਰੈਂਟ ਹੋਵੇਗਾ, ਪਹਿਲੇ ਵਾਲੇ ਸਵਾਲ ਦੇ ਨਾਲ ਉਸ ਦਾ ਜਵਾਬ ਮਿਲਦਾ ਨਹੀਂ ਹੋਵੇਗਾ। ਜਿਹੜਾ ਇਨਸਾਨ ਝੂਠ ਬੋਲਦਾ ਹੋਵੇ ਉਹ ਆਪਣੀ ਗੱਲ ਨੂੰ ਬਿਨਾਂ ਜ਼ਰੂਰਤ ਤੋਂ ਹੀ ਸਫਾਈ ਦੇ ਦੇ ਕੇ ਪੇਸ਼ ਕਰੇਗਾ, ਹਰ ਗੱਲ ਦੇ ਨਾਲ ਮਸਾਲਾ ਲਾ ਲਾ ਕੇ ਸਫਾਈਆਂ ਦੇ ਦੇ ਪੇਸ਼ ਕਰੇਗਾ। ਅਜਿਹਾ ਉਹ ਇਸ ਕਰਕੇ ਕਰਦੇ ਨੇ ਤਾਂ ਕਿ ਉਹ ਆਪਣੇ ਆਪ ਨੂੰ ਸਹੀ ਸਾਬਤ ਕਰ ਸਕਣ। ਤੁਸੀਂ ਇਨਸਾਨ ਦੀਆਂ ਭਾਵਨਾਵਾਂ ਜਾਂ ਚਿਹਰੇ ਦੇ ਫੇਸ਼ੀਅਲ ਐਕਸਪ੍ਰੈਸ਼ਨ ਤੋਂ ਵੀ ਪਤਾ ਲਗਾ ਸਕਦੇ ਹੋ ਕਿ ਸਾਹਮਣੇ ਵਾਲਾ ਇਨਸਾਨ ਸੱਚ ਬੋਲ ਰਿਹਾ ਹੈ ਜਾਂ ਝੂਠ। ਮੰਨ ਲਓ ਤੁਸੀਂ ਕਿਸੇ ਇਨਸਾਨ ਨੂੰ ਕੋਈ ਸਵਾਲ ਪੁੱਛਦੇ ਹੋ ਤੇ ਉਹ ਤੁਹਾਨੂੰ ਝੂਠ ਦੇ ਵਿੱਚ ਜਵਾਬ ਦੇਣਾ ਚਾਹ ਰਿਹਾ ਹੈ, ਤਾਂ ਉਸ ਦੇ ਚਿਹਰੇ ਦੇ ਐਕਸਪ੍ਰੈਸ਼ਨ ਬਦਲ ਜਾਣਗੇ। ਜਦੋਂ ਇਨਸਾਨ ਝੂਠ ਬੋਲਦਾ ਹੈ, ਮੋਸਟਲੀ ਆਪਣੇ ਚਿਹਰੇ ਨੂੰ ਬਹੁਤ ਜ਼ਿਆਦਾ ਸਟਰੋਂਗ ਬਣਾ ਲੈਂਦਾ ਹੈ, ਜਾਣੀ ਕਿ ਤੁਹਾਨੂੰ ਉਹਨਾਂ ਦੇ ਚਿਹਰੇ ਦੇ ਉੱਪਰ ਇੱਕ ਨੈਚੁਰਲ ਫੇਸ ਮਹਿਸੂਸ ਨਹੀਂ ਹੋਵੇਗਾ, ਕੁਝ ਬਨਾਵਟੀ ਦਿਖਾਈ ਦੇਵੇਗਾ। ਝੂਠ ਬੋਲਣ ਵਾਲਾ ਇਨਸਾਨ ਬਹੁਤ ਜ਼ਿਆਦਾ ਸੰਕੇਤ ਦਿੰਦਾ ਹੈ। ਝੂਠ ਬੋਲਣ ਵਾਲੇ ਇਨਸਾਨ ਨੂੰ ਬਹੁਤ ਜ਼ਿਆਦਾ ਡਰ ਹੁੰਦਾ ਹੈ ਕਿ ਉਹ ਕਿਤੇ ਫੜਿਆ ਨਾ ਜਾਵੇ, ਇਸ ਕਰਕੇ ਉਹ ਹਮੇਸ਼ਾ ਡਿਫੈਂਸਿਵ ਮੋਡ ਦੇ ਵਿੱਚ ਰਹਿੰਦਾ ਹੈ। ਜਦੋਂ ਸਾਹਮਣੇ ਵਾਲੇ ਇਨਸਾਨ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਉਸ ਦਾ ਝੂਠ ਹੁਣ ਫੜਿਆ ਜਾ ਰਿਹਾ ਹੈ, ਤਾਂ ਉਹ ਟੌਪਿਕ ਚੇਂਜ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਉਹ ਆਪਣੇ ਆਪ ਨੂੰ ਅਨਕੰਫਰਟੇਬਲ ਮਹਿਸੂਸ ਕਰਨ ਲੱਗ ਜਾਂਦਾ ਹੈ ਤੇ ਉਹ ਵਿਸ਼ੇ ਜਾਂ ਕੀ ਉਹ ਸਬਜੈਕਟ ਨੂੰ ਹੀ ਚੇਂਜ ਕਰਨ ਦੀ ਕੋਸ਼ਿਸ਼ ਕਰਦਾ ਹੈ ਜਿਸ ਦੇ ਉੱਪਰ ਗੱਲ ਹੋ ਰਹੀ ਹੋਵੇ। ਜਦੋਂ ਤੁਸੀਂ ਝੂਠ ਬੋਲਣ ਵਾਲੇ ਇਨਸਾਨ ਨੂੰ ਕੋਈ ਸਵਾਲ ਪੁੱਛੋਗੇ ਤਾਂ ਤੁਹਾਨੂੰ ਜਵਾਬ ਦੇਣ ਦੀ ਬਜਾਏ ਆਪਣਾ ਇੱਕ ਸਵਾਲ ਤੁਹਾਡੇ ਅੱਗੇ ਰੱਖ ਦੇਗਾ, ਉਹ ਤੁਹਾਡੇ ਤੋਂ ਹੀ ਸਵਾਲ ਪੁੱਛਣ ਲੱਗ ਜਾਵੇਗਾ। ਲੋਕਾਂ ਦੀ ਛੋਟੇ-ਛੋਟੀਆਂ ਹਰਕਤਾਂ ਤੇ ਉਹਨਾਂ ਦੀ ਗੱਲਬਾਤ ਦੇ ਵਿੱਚ ਆਏ ਬਦਲਾਅ ਨੂੰ ਵੀ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਸਾਹਮਣੇ ਵਾਲਾ ਇਨਸਾਨ ਝੂਠ ਬੋਲ ਰਿਹਾ ਹੈ। ਤੁਸੀਂ ਅਚਾਨਕ ਤੋਂ ਕੋਈ ਸਵਾਲ ਪੁੱਛ ਲਵੋ ਝੂਠ ਬੋਲਣ ਵਾਲੇ ਇਨਸਾਨ ਨੂੰ, ਉਹ ਅਨਕੰਫਰਟੇਬਲ ਹੋ ਜਾਵੇਗਾ ਇੱਕਦਮ ਹੀ ਤੁਹਾਡਾ ਸਵਾਲ ਸੁਣ ਕੇ। ਇਹ ਸਾਰੀਆਂ ਗੱਲਾਂ ਨੂੰ ਵੀ ਦੇਖ ਕੇ ਹੰਡਰਡ ਪਰਸੈਂਟ ਆਪਾਂ ਇਹ ਚੀਜ਼ਾਂ ਦੇ ਉੱਪਰ ਸ਼ੋਰ ਨਹੀਂ ਹੋ ਸਕਦੇ ਕਿ ਸਾਹਮਣੇ ਵਾਲੇ ਇਨਸਾਨ ਨੂੰ ਆਪਾਂ ਜੱਜ ਕਰ ਲਵਾਂਗੇ ਕਿ ਉਹ ਕੀ ਬੋਲ ਰਿਹਾ ਹੈ, ਕਿਉਂਕਿ ਝੂਠ ਬੋਲਣ ਵਾਲਾ ਇਨਸਾਨ ਬਹੁਤ ਜ਼ਿਆਦਾ ਸ਼ਾਤਰ ਹੁੰਦਾ ਹੈ। ਉਹ ਦਿਨ ਪੋ ਦਿਨ ਇੰਨੀ ਜ਼ਿਆਦਾ ਟ੍ਰੇਨਿੰਗ ਕਰ ਚੁੱਕਿਆ ਹੁੰਦਾ ਹੈ ਕਿ ਉਸ ਨੂੰ ਐਕਸਪੀਰੀਅੰਸ ਆ ਜਾਂਦਾ ਹੈ। ਨਾਰਮਲ ਇਨਸਾਨ ਨੂੰ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਫੜ ਸਕਦੇ ਹਾਂ, ਪਰ ਐਕਸਪਰਟ ਨੂੰ ਫੜਨਾ ਬਹੁਤ ਔਖਾ ਹੈ। ਇਸ ਕਰਕੇ ਇਹ ਜਿਹੜੇ ਫਾਰਮੂਲੇ ਨੇ ਹਰ ਇੱਕ ਇਨਸਾਨ ਦੇ ਉੱਪਰ ਅਪਲਾਈ ਨਹੀਂ ਹੁੰਦੇ, ਖਾਸ ਕਰਕੇ ਜਿਹੜੇ ਲੋਕ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਨੇ ਉਹਨਾਂ ਦੇ ਉੱਪਰ ਤਾਂ ਇਹ ਬਿਲਕੁਲ ਵੀ ਕੰਮ ਨਹੀਂ ਕਰਦੇ। ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਕਿ ਜਿਹੜਾ ਇਨਸਾਨ ਆਪ ਬਹੁਤ ਜ਼ਿਆਦਾ ਝੂਠ ਬੋਲਦਾ ਹੈ ਉਹ ਬਹੁਤ ਜਲਦੀ ਫੜ ਲੈਂਦਾ ਹੈ ਸਾਹਮਣੇ ਵਾਲੇ ਝੂਠ ਬੋਲਣ ਵਾਲੇ ਇਨਸਾਨ ਨੂੰ। ਇਹ ਇੱਕ ਖਾਸੀਅਤ ਹੁੰਦੀ ਹੈ ਝੂਠ ਬੋਲਣ ਵਾਲੇ ਇਨਸਾਨ ਦੀ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।